ਹਾਂਜੀ ਦੋਸਤੋ, ਕੀ ਹਾਲ ਚਾਲ? ਸਾਰੇ ਠੀਕ ਠਾਕ ਆ? ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ। ਤੇ ਹੋਰ ਸੁਣਾਓ, ਕਿੱਦਾਂ ਸਾਰੇ ਠੀਕ ਆ? ਇਹ ਆ ਜਗ੍ਹਾ ਬਾਬੁਲ ਬਹਰੀਨ, ਮਨਾਮਾ ਦੀ ਕੈਪੀਟਲ ਸਿਟੀ, ਜੋ ਕਿ ਬਾਬੁਲ ਬਹਰੀਨ ਇਹਨੂੰ ਕਹਿੰਦੇ ਆ। ਇਹ ਓਲਡ ਬਹਰੀਨ। ਇਹ ਉੱਨੀ ਸੌ ਸੱਠ ਦੀਆਂ ਫੋਟੋਆਂ ਲੱਗੀਆਂ ਹੋਈਆਂ ਇਸ ਜਗ੍ਹਾ ਤੇ। ਉੱਨੀ ਸੌ ਸੱਠ ਵਿੱਚ ਬਹਿਰੀਨ ਇਦਾਂ ਦਾ ਹੁੰਦਾ ਸੀ। ਤੇ ਦੇਖ ਲਓ ਸਾਰੇ ਮੇਰੇ ਵੀਰ, ਤੇ ਪੁਰਾਣਾ ਬਹਿਰੀਨ ਕਹਿੰਦੇ ਜਿਹਨੂੰ ਕਹਿੰਦੇ ਵੀ ਇਦਾਂ ਹੁੰਦਾ ਸੀ। ਦੇਖੋ ਹਾਰਸ ਰਾਈਡਿੰਗ ਜੇ ਇਹ ਇੱਕ ਸਾਈਡ ਤੇ ਪੁਲਿਸ ਸਟੇਸ਼ਨ ਆ ਤੇ ਬਾਬਾ ਬਹਿਰੀਨ ਦਾ, ਤੇ ਇੱਕ ਸਾਈਡ ਤੇ ਆ ਪੋਸਟ ਆਫਿਸ, ਤੇ ਪੁਲਿਸ ਦੀ ਗੱਡੀ ਖੜੀ ਆ ਤੇ ਪੁਲਿਸ ਸਟੇਸ਼ਨ ਆ ਤੇ ਮਨਾਮਾ ਦਾ ਵਧੀਆ। ਤੇ ਇਸ ਜਗ੍ਹਾ ਤੇ ਬਹੁਤ ਜ਼ਿਆਦਾ ਟੂਰਿਸਟ ਆਉਂਦੇ ਆ, ਇਸ ਜਗ੍ਹਾ ਤੇ ਬਹੁਤ ਸਾਰੇ ਦੇਖ ਕੇ ਜਾਂਦੇ ਆ। ਹਾਂਜੀ, ਇਹ ਤੇ ਆ ਇਸੇ ਜਗ੍ਹਾ ਤੇ ਆ ਜਿਹੜੀ ਗਲੀ ਆ, ਇੱਥੇ ਹੀ ਮਤਲਬ ਬਹੁਤ ਜ਼ਿਆਦਾ ਲੋਕ ਸ਼ੋਪਿੰਗ ਕਰਦੇ ਵਗੈਰਾ ਕਰਦੇ ਆ। ਤੇ ਅਮਨਪ੍ਰੀਤ ਵੀ ਆਉਣ ਡਿਆ ਸ਼ੋਪਿੰਗ ਵਗੈਰਾ ਕਰਕੇ। ਤੇ ਬਾਕੀ ਤੁਹਾਨੂੰ ਆਪਾਂ ਦਿਖਾਉਂਦੇ ਆ ਵੀ ਆਪਾਂ ਫਿਰ ਨਾਈਟ ਨੂੰ ਵੀ ਇੱਥੇ ਆ ਕੇ ਵੀਡੀਓ ਬਣਾਈ ਸੀ। ਨਾਈਟ ਦਾ ਵਿਊ ਕੁਝ ਹੋਰ ਆ ਤੇ ਦਿਨ ਦਾ ਕੁਝ ਹੋਰ ਆ ਫਿਰ। ਤੇ ਆਪਾਂ ਫਿਰ ਨਾਈਟ ਨੂੰ ਵੀ ਕੁਛ ਇੱਥੇ ਵੀਡੀਓ ਬਣਾਈ, ਫਿਰ ਆਪਾਂ ਮੰਦਰ ਵੀ ਗਏ ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ। ਅੱਗੇ ਅੱਗੇ ਆਈ ਜਾਓ, ਦੇਖੀਓ ਸਾਰੇ। ਤੇ ਬਾਕੀ ਆਪਾਂ ਤੁਹਾਨੂੰ ਦੱਸਦੇ ਹਾਂ ਅੱਗੇ ਨਾਈਟ ਵਿੱਚ ਆ ਕੇ ਜੀ। ਹਾਂਜੀ ਦੋਸਤੋ, ਅਸੀਂ ਆ ਗਏ ਸੀ ਫਿਰ ਨਾਈਟ। ਨਾਈਟ ਦੀ ਆ ਇਹ ਜਗ੍ਹਾ ਆ ਗੋਲਡ ਸਿਟੀ, ਇਹਨੂੰ ਕਹਿੰਦੇ ਗੋਲਡ ਸਿਟੀ। ਸੋਨੇ ਦੀਆਂ ਦੁਕਾਨਾਂ ਨੇ ਜੋ ਇਹ ਰਾਈਟ ਸਾਈਡ ਤੇ ਇਹ ਸੋਨੇ ਦੀਆਂ ਦੁਕਾਨਾਂ ਨੇ, ਸੋਨੇ ਦੀ ਮਾਰਕੀਟ ਆ। ਤੇ ਨਾਈਟ ਦਾ ਵਿਊ ਤੁਹਾਨੂੰ ਬਹੁਤ ਹੀ ਵਧੀਆ ਲੱਗ ਰਿਹਾ। ਤੇ ਮੇਰੇ ਵੀਰ ਭਰਾ ਵੀ, ਮਨਪ੍ਰੀਤ ਆਇਆ ਨਾਲ, ਆਕਾਸ਼ ਪੰਨੂ ਆਇਆ ਵਾ ਨਾਲ, ਮੈਂ ਆਪਾਂ ਦੋ ਤਿੰਨ ਜਣੇ ਆਏ, ਨਾਲ ਸਰਿੰਦਰ ਵੀਰ ਵੀ ਆਇਆ ਸੀ। ਤੇ ਆਪਾਂ ਤਿੰਨੇ ਜਣੇ ਫੇਰ ਆਪਾਂ ਇਹ ਥੋੜ੍ਹਾ ਘੁੰਮਣ ਫਿਰਨ ਆਏ ਸੀ ਤੇ ਨਾਲੇ ਆਪਾਂ ਜਾਣਾ ਸੀ, ਤੁਹਾਨੂੰ ਦੱਸਿਆ ਸੀ ਮੰਦਰ। ਇਹ ਆ ਬਾਬਾ ਬਹਿਰੀਨ ਦਾ ਰੌਂਡਾ ਬੋਰਡ। ਇੱਥੇ ਬਹੁਤ ਜ਼ਿਆਦਾ ਤੁਹਾਨੂੰ ਦੱਸਿਆ ਸੀ ਵੀ ਇੱਥੇ ਵੀ ਬਹੁਤ ਜ਼ਿਆਦਾ ਲੋਕ ਆਉਂਦੇ ਆ। ਇਹ ਆਪਾਂ ਤੁਹਾਨੂੰ ਡੇ 'ਚ ਦਿਖਾਏ ਦੇ ਆ। ਦੇਖੋ ਨਾਈਟ 'ਚ ਦੇਖੋ ਕਿੰਨਾ ਵਧੀਆ ਵਿਊ, ਬਹੁਤ ਜ਼ਿਆਦਾ ਲਾਈਟਾਂ ਵਗੈਰਾ ਜਗਦੀਆਂ ਨੇ ਤੇ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਆ ਇੱਥੇ ਵਿਊ, ਵੇਖੋ ਕਿੰਨਾ ਸ਼ਾਨਦਾਰ ਆ। ਤੇ ਆਪਾਂ ਹੁਣ ਜਾਂਦੇ ਪਏ ਆ ਮੰਦਰ ਵੱਲ ਨੂੰ, ਤੇ ਮੰਦਰ ਵੱਲ ਨੂੰ ਵੇਖੀ ਜਾਓ ਵੀ ਇੱਥੋਂ ਬਾਬਲ ਬਹਿਰੀਨ ਤੋਂ ਗਲੀ ਤੁਰਦੀ ਆ ਤੇ ਬਾਬਾ ਬਹਿਰੀਨ ਤੋਂ ਸਿੱਧੀ ਜਾਂਦੀ ਆ। ਆਕਾਸ਼ ਵੀਰ ਵੇਖ ਅੱਗੇ ਅੱਗੇ ਜਾਣ ਡਿਆ ਤੇ ਇਹਦੇ ਪਿੱਛੇ ਪਿੱਛੇ ਹੀ ਆਪਾਂ ਜਾਣਾ ਬਸ, ਤੇ ਤੁਰੇ ਜਾਣ ਡੇ ਆ। ਤੇ ਇਹ ਮੰਦਰ ਵਾਲੀ ਇੱਧਰ ਨੂੰ ਜਾਣ ਡੇ, ਤੁਹਾਨੂੰ ਦੇਖ ਲਓ ਧਿਆਨ ਨਾਲ ਵੀ ਅੱਗੋਂ ਬੱਸ ਆਪਾਂ ਲੈਫਟ ਹੀ ਮੁੜਨਾ, ਇੱਕੋ ਆਉਣਾ ਲੈਫਟ, ਉੱਥੇ ਲੈਫਟ ਮੁੜ ਕੇ ਤੇ ਆਪਾਂ ਫਿਰ ਮੰਦਰ ਜਾਣਾ ਵਾ। ਮੰਦਰ ਆਹ ਗਲੀ 'ਚ ਮੁੜ ਗਏ ਆਪਾਂ ਜੀ, ਮੰਦਰ ਵਾਲੀ ਗਲੀ 'ਚ। ਮੰਦਰ ਵਾਲੀ ਗਲੀ 'ਚ ਜਾਂਦੇ ਪਏ ਆ ਤੇ ਇੱਥੇ ਵੀ ਬਹੁਤ ਸੋਨੇ ਦੀਆਂ ਦੁਕਾਨਾਂ ਨੇ, ਬਹੁਤ ਜ਼ਿਆਦਾ ਦੁਕਾਨਾਂ ਨੇ ਸੋਨੇ ਦੀਆਂ। ਸੋਨਾ ਇੱਥੇ ਬਹੁਤ ਸਸਤਾ ਹੀ ਮਿਲ ਜਾਂਦਾ। ਸਸਤਾ ਤਾਂ ਚਲੋ ਨਹੀਂ ਹੈਗਾ, ਠੀਕ ਹੀ ਆ, ਪਰ ਲੋਕੀ ਬਾਹਰੋਂ ਖੜਦੇ ਆ। ਤੇ ਹੁਣ ਆਪਾਂ ਮੰਦਰ ਵਾਲੀ ਗਲੀ 'ਚ ਚੱਲ ਗਏ ਆ, ਮੰਦਰ ਵਾਲੀ ਗਲੀ 'ਚ ਚੱਲ ਗਏ। ਲੈਫਟ ਜਾ ਕੇ ਤੇ ਗਾੜੀ ਬਸ ਰਾਈਟ ਹੀ ਆ, ਤੇ ਪਹਿਲਾ ਰਾਈਟ ਹੀ। ਤੇ ਆਕਾਸ਼ ਤੇ ਮਨਪ੍ਰੀਤ ਜਾਂਦੇ ਅੱਗੇ ਅੱਗੇ, ਕਹਿੰਦੇ ਲੱਗਦੇ ਮੂਹਰੇ ਹੋ ਕੇ ਬਾਬਾ ਜੀ ਦੇ ਇਹੀ ਮੱਥਾ ਟੇਕਣਗੇ, ਫਿਰ ਆਪਾਂ ਟੇਕਾਂਗੇ। ਤੇ ਮੰਦਰ 'ਚ ਚੱਲ ਗਏ, ਕਹਿੰਦੇ ਆਪਾਂ ਮੰਦਰ ਦੇਖਣਾ। ਮੈਂ ਕਿਹਾ ਚਲੋ ਜੀ ਮੰਦਰ ਅੱਜ ਦੇਖਦੇ ਹਾਂ ਤੇ ਤੁਹਾਨੂੰ ਨਾਲੇ ਦਿਖਾਉਂਦੇ ਆ। ਇਹਨੂੰ ਕਹਿੰਦੇ ਆ, ਇਹਨੂੰ ਕਹਿੰਦੇ ਇਸ ਜਗ੍ਹਾ ਨੂੰ ਕਹਿੰਦੇ ਕ੍ਰਿਸ਼ਨਾ ਮੰਦਰ, ਕ੍ਰਿਸ਼ਨਾ ਮੰਦਰ ਹੈ ਇਹ।
ਹਾਂਜੀ, ਇਹ ਆ ਮੰਦਰ ਦਾ ਨਾਂ ਕ੍ਰਿਸ਼ਨਾ ਮੰਦਰ ਹੈ। ਇਹ ਅਠਾਰਾਂ ਸੌ ਸਤਾਰਾਂ ਵਿੱਚ ਸਥਾਪਿਤ ਹੋਇਆ ਹੈ ਮਨਾਮਾ ਵਿੱਚ। ਇੱਕ ਇਹ ਹਿੰਦੂਆਂ ਦੀ ਇੱਕ ਵਿਰਾਸਤੀ ਮੰਦਰ ਆ। ਇਹ ਭਗਵਾਨ ਇਹ ਮੰਦਰ ਦਾ ਨਾਂ ਸ਼੍ਰੀਨਾਥ ਨੂੰ ਸਮਰਪਿਤ ਹੈ, ਜੋ ਕਿ ਕ੍ਰਿਸ਼ਨਾ ਦਾ ਇੱਕ ਰੂਪ ਆ। ਹਾਂਜੀ ਹਾਂਜੀ, ਇੱਦਾਂ ਇਹਦਾ ਹਿਸਟਰੀ ਆ ਇੱਦਾਂ, ਅਤੇ ਇਹਨੂੰ ਕ੍ਰਿਸ਼ਨਾ ਮੰਦਰ ਕਰਦੇ। ਇੱਥੇ ਨਾਲੇ ਕਹਿੰਦੇ ਵੀ ਇੱਥੇ ਦੀਵਾਲੀ 'ਤੇ ਵੀ ਬਹੁਤ ਜ਼ਿਆਦਾ ਪ੍ਰੋਗਰਾਮ ਹੁੰਦਾ, ਅਤੇ ਨਾਲੇ ਇੱਥੇ ਕਹਿੰਦੇ ਜਨਮ ਅਸ਼ਟਮੀ 'ਤੇ, ਕ੍ਰਿਸ਼ਨਾ ਦੀ ਜਨਮ ਅਸ਼ਟਮੀ ਆਉਂਦੀ ਹੈ ਨਾ, ਉਹ ਉਹਦੇ 'ਤੇ ਵੀ ਬਹੁਤ ਜ਼ਿਆਦਾ ਪ੍ਰੋਗਰਾਮ ਹੁੰਦਾ ਹੈ ਜੀ।
ਇੱਥੇ ਇੱਥੇ ਤੁਸੀਂ ਦੇਖਿਆ ਇਹ ਕੁਝ ਇਹਨਾਂ ਦੇ ਕਮੇਟੀ ਜਿੱਦਾਂ ਇਹਨਾਂ ਦੀ ਮੰਦਰ ਦੀ ਕਮੇਟੀ ਦੇ ਇਹਨਾਂ ਦੀ ਕੋਈ ਸਨਮਾਨ ਜਿਨ੍ਹਾਂ ਨੂੰ ਕੀਤਾ ਗਿਆ, ਉਹਨਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਬਹਿਰੀਨ ਸਰਕਾਰ ਵੱਲੋਂ। ਹਾਂਜੀ ਦੋਸਤੋ, ਅੱਜ ਦੇ ਬਲੌਗ ਵਿੱਚ ਬਸ ਇੰਨਾ ਹੀ, ਤੇ ਵੀਡੀਓ ਦੱਸਿਓ ਕਿੱਦਾਂ ਦੀ ਬਣੀ ਆ ਤੇ ਕਿੱਦਾਂ ਦੀ ਲੱਗਣ ਡਈ ਆ, ਤੇ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਦੋਸਤੋ। ਤੇ ਇਦਾਂ ਹੀ ਹੋਰ ਵੀਡੀਓ ਆਉਂਦੀਆਂ ਰਹਿਣਗੀਆਂ ਤੇ ਇਦਾਂ ਹੀ ਤੁਹਾਡਾ ਪਿਆਰ ਮਿਲਦਾ ਰਹੇਗਾ ਤੇ ਅਸੀਂ ਇਦਾਂ ਹੀ ਵੀਡੀਓ ਬਣਾਉਂਦੇ ਰਹਾਂਗੇ। ਧੰਨਵਾਦ ਜੀ ਸਾਰਿਆਂ ਦਾ।